ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ, ਠੀਕ ਹੈ ਜੀ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਤੇੜੇ ਸਾਡੇ ਸਲਾਂਤਪੁਰਾ ਤੇ ਭਾਈ ਰੂਪਾ। ਤੇ ਅੱਜ ਫੇਰ ਆਪਾਂ ਤੁਹਾਨੂੰ ਆਪਣੇ ਪਿੰਡੋਂ ਨਗੀਨਾ ਦਿਖਾ ਰਹੇ ਹਾਂ, ਪੰਜਾਬ ਵਾਲੀ ਜਰਸੀ, ਮੂੰਹੋਂ ਚਾਰ ਦੰਦ ਹੋ ਗਈ ਹੈ ਜੀ। ਆਫ ਕੈਮਰਾ ਆਪਾਂ ਪੱਟ ਕੇ ਦੇਖਿਆ ਦੰਦ, ਤੇ ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ, ਮੱਝਾਂ ਰੱਖੀਆਂ ਹੋਈਆਂ ਬਾਈਆਂ ਨੇ, ਇੱਕ ਅੱਧੀ ਸ਼ੌਂਕ ਨਾਲ ਪਾਲੀ ਆ। ਪਲੂਣ ਵਹਿੜ ਆ, ਕਿੰਨੇ ਦਿਨ ਕੱਟਦੀ ਆ, ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਇੱਧਰ ਨੂੰ ਝਾਕੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਆਪਣਾ ਨੰਬਰ ਬੋਲ ਦਿਓ ਜੀ ਪ੍ਰੋਪਰ।
ਚੁਰਾਨਵੇਂ ਛੇ ਸੌ ਚੁਤਾਲੀ ਅਠਾਈ ਤਿੰਨ ਸੌ ਪੰਤਾਲੀ।
ਹੂੰ ਦੁਬਾਰਾ ਫੇਰ ਬੋਲ ਦਿਓ।
ਚੁਰਾਨਵੇਂ ਛੇ ਸੌ ਚੁਤਾਲੀ ਅਠਾਈ ਤਿੰਨ ਸੌ ਪੰਤਾਲੀ।
ਹੂੰ ਅਠਾਈ ਤਿੰਨ ਪੰਤਾਲੀ। ਪਿੰਡ ਜੀ?
ਪਿੰਡ ਦੁੱਲੇਵਾਲਾ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਓਕੇ ਜੀ। ਤੇ ਜਿਹੜੀ ਅੰਕਲ ਆਪਾਂ ਦੇਖੀ ਜਾਂਦੇ ਆ ਪੰਜਾਬ ਵਾਲੀ ਜਰਸੀ, ਇਹ ਆਪਣੀ ਘਰ ਦੀ ਆ ਹਨਾ?
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ।
ਇਹ ਮੈਨੂੰ ਵੀ ਕਨਫਰਮ ਆ ਜੀ, ਕੋਈ ਵਪਾਰ ਦਾ ਕੰਮ ਨਹੀਂ। ਤੇ ਕਿੰਨੇ ਦਿਨ ਬਾਕੀ ਆ ਇਹਦੇ?
ਇਹ ਦੇਖੋ ਜੀ ਨੌ ਤੇ ਛੇ ਪੰਦਰਾਂ, ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋ ਜਾਣੇ।
ਪੰਦਰਾਂ ਤਰੀਕ ਨੂੰ। ਅੱਜ ਤਰੀਕ ਹੋ ਗਈ ਜੀ ਸੱਤ, ਸੱਤ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ।
ਹਾਂਜੀ ਹਾਂਜੀ, ਹਾਂਜੀ ਹਾਂਜੀ
ਤੇ ਜੇ ਆਪਾਂ ਗੱਲ ਕਰ ਲਈਏ ਫੁੱਲ ਸਾਈਜ਼ ਦੀ ਹਨਾ, ਮੂੰਹੋਂ ਇਹ ਚਾਰ ਦੰਦ ਹੋ ਗਏ, ਤੁਹਾਨੂੰ ਨਹੀਂ ਨੌਲੇਜ, ਮੈਂ ਆਫ ਕੈਮਰਾ ਪੱਟ ਕੇ ਦੇਖ ਲਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਕਿੰਨੇ ਕੁ ਕੋਈ ਇਹਦੀ ਮਾਂ ਦੇ ਰਿਕਾਰਡ ਦਾ ਪਤਾ ਹੈਗਾ ਜੀ?
ਮਾਂ ਦਾ ਰਿਕਾਰਡ ਇਹਦਾ ਜੀ ਹਾਂਜੀ ਹਾਂਜੀ, ਅਠਾਈ ਲੀਟਰ ਚ ਹੋਇਆ ਵਾ ਜੀ ਪਹਿਲਾਂ।
ਆਪਣੇ ਕੋਲ ਸੀ ਇਹਦੀ ਮਾਂ ਵੀ? ਓਕੇ। ਤੇ ਇਹ ਕਿੰਨਾ ਕੁ ਦੇ ਦੂਗੀ ਤੁਹਾਡੇ ਹਿਸਾਬ ਨਾਲ ਮੋਟਾ?
ਇਹ ਦੇਖੋ ਜੀ ਹੁਣ ਕੀ ਹਿਸਾਬ ਚਾਹੀਦੇ, ਇਹ ਵੀਹ ਬਾਈ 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 ਤਾਂ ਚਾਹੀਦੀ ਹੈ।
ਆਹ ਕਿੰਨਾ ਲਾ ਲਿਓ ਊਂ ਇੰਨਾ ਕਿ ਜਿਵੇਂ ਲੇਵੇ ਦੇਖਾ, ਤੇ ਬਾਕੀ ਦਾ ਹਜੇ ਸੱਤ ਦਿਨ ਤਾਂ ਊਂ ਪਏ ਆ, ਤੇ ਅੱਠ ਦਿਨ, ਹਾਂ, ਤੇ ਬਾਕੀ ਦੀ ਗੱਲ ਹਜੇ ਉੱਤੇ ਵੀ ਲਊਗੀ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਤਾਂ ਲੇਵਾ ਬਣਾਉਣਾ ਢਿੱਲਾ ਬਹੁਤ ਹੈ ਜੀ ਇਹ।
ਖੋਲੋ ਜੀ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਜੇ ਆਪਾਂ ਗੱਲ ਕਰ ਲਈਏ ਨਾ ਜੀ, ਫੇਸ ਕੁਆਲਿਟੀ ਇੱਕ ਨੰਬਰ ਆ। ਦੇਖੋ ਜਿਹਨੂੰ ਪੰਜਾਬ ਵਾਲੀ ਜਰਸੀ, ਇੱਧਰ ਲੈ ਚਲੋ, ਕਹਿੰਦੇ ਆ ਨਾ ਉਹ ਹੈਗੀ, ਛੋਟਾ ਛੋਟਾ ਕੰਨ ਤੇ ਮੱਥੇ ਤੇ ਬੋਦੀ ਵਗੈਰਾ ਪੂਰਾ, ਤੇ ਲੇਵਾ ਬਹੁਤ ਚੰਗਾ ਲੇਵਾ ਬੈੜ ਨੇ ਤਿਆਰ ਕਰਨਾ, ਤੇ ਕਰੀ ਵੀ ਬਥੇਰਾ ਫਿਰਦੀ ਆ। ਲੇਵੇ 'ਚ ਬਾਲ ਢਿੱਲਾ ਫੁੱਲ ਤੇ ਫੁੱਲ ਕੁਆਲਿਟੀ, ਸੀਲ ਸਾਊ ਫੁੱਲ ਆ ਜੀ। ਮੈਂ ਕਿਹਾ ਸੀ ਸੀਲ ਸਾਊ ਫੁੱਲ।
ਹਾਂਜੀ, ਸੀਲ ਸੀਲ ਆਹ ਦੇਖੋ ਜੀ, ਆਹ ਦੇਖੋ, ਕੋਈ ਚੱਕਰ ਹੀ ਨਹੀਂ, ਚੱਕਰ ਚੱਕਰ
ਆਹ ਦੇਖੋ, ਲੈ ਆਹ ਦੇਖੋ ਜੀ, ਢਿੱਲਾਂ ਢੁੱਲਾਂ ਦੇਖੋ, ਤੇ ਕਰਮ ਵਾਲੀ ਨਾ ਫੁੱਟ ਵਾਲੀ ਬੰਨੀ ਫਿਰਦੀ ਆ ਮਗਰ ਤਾਂ। ਹੁਣੇ ਲੈ ਚਲੋ ਜੀ, ਕਿੱਲੇ ਤੇ ਲੈ ਚਲੋ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ। ਤੇ ਜੇ ਆਪਾਂ ਗੱਲ ਕਰ ਲਈਏ, ਸਾਂਭੀ ਪਲੀ ਵੀ ਬੜੀ ਆ, ਤੇ ਇਹ ਜੀ ਸਾਂਭਣ ਪਾਲਣ ਨੂੰ ਬਹੁਤ ਖਰਚਾ ਆ ਜਾਂਦਾ ਗਾ।
ਆਹ ਦੇਖੋ, ਕੋਈ ਵਾਸਤੇ ਨਹੀਂ, ਕੋਈ ਵਾਸਤੇ।
ਜੇ ਆਪਾਂ ਗੱਲ ਕਰ ਲਈਏ, ਦੇਖੋ ਜੀ, ਹੱਥ ਫੇਰੋ, ਕਰੋ ਚੈੱਕ, ਜਿਹਨੂੰ ਪੰਜਾਬ ਵਾਲੀ ਜਰਸੀ ਆਂਦੇ ਆ। ਓਕੇ ਜੀ। ਤੇ ਬਹੁਤ ਸੋਹਣੀ, ਬਾਈ ਕਹਿੰਦਾ ਵੀਹ ਕਿਲੋ ਦੁੱਧ ਵੀ ਦੇ ਸਕਦੀ ਆ, ਵੱਧ ਘੱਟ ਵੀ ਦੇ ਸਕਦੀ ਆ, ਗਾਂ ਅਗਲੇ ਦੀ ਸੇਵਾ ਤੇ ਆ। ਠੀਕ ਹੈ ਜੀ। ਫੇਸ ਕਰੋ ਚੈੱਕ, ਇੱਕ ਨੰਬਰ ਦੇਖੋ।
ਭਾਵੇਂ ਦੀ ਕੌਲੀ 'ਚ ਪਾਣੀ ਪਿਆ ਲਓ ਫੇਸ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਭੁੱਖ ਲੈਂਦੀ ਆ ਵੈੜ ਨੂੰ ਦੇਖ ਕੇ। ਵੈੜ ਹੈਗੀ ਪੂਰੀ ਸਟਰੋਂਗ, ਹੱਡਾਂ ਪੈਰਾਂ ਦੀ ਸਟਰੋਂਗ। ਤੇ ਦੁੱਧ ਬਾਈ ਨੇ ਦੱਸਤਾ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਕੀ ਡਿਮਾਂਡ ਆ ਜੀ ਇਹਦੀ?
ਡਿਮਾਂਡ ਫੋਨ ਤੇ ਕਰ ਲਾਂਗੇ ਜੀ।
ਜੈ ਜੀ ਹੋਊ ਨਾ?
ਬਸ ਠੀਕ ਹੀ ਆ ਜੀ, ਕੋਈ ਬਾਹਲਾ ਵੀ ਨਹੀਂ ਹੈ।
ਠੀਕ ਆ, ਓਕੇ। ਤੇ ਨੰਬਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚੁਤਾਲੀ ਅਠਾਈ ਤਿੰਨ ਸੌ ਪੰਤਾਲੀ।
ਹੂੰ ਠੀਕ ਹੈ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਸਾਡੇ ਸਲਾਮਤਪੁਰਾ ਤੇ ਭਾਈ ਰੂਪਾ ਮੇਰੇ ਪਿੰਡ ਦੀ ਵੀਡੀਓ ਜੀ। ਤੇ ਅੱਜ ਤੁਹਾਨੂੰ ਤੋਹਫਾ ਦਿਖਾ ਰਹੇ ਹਾਂ ਜੀ, ਜਮਾ ਕਿਸੇ ਗੱਲੋਂ ਜਾ ਕੇ ਨਾ ਜੇ ਤੁਸੀਂ ਮੰਗਾਉਣੀ ਵੀ ਹੋਈ, ਸਾਰੀ ਸਟਰੋਂਗ ਚਾਰ ਸਪੇਰਿਓ। ਤੇ ਇੱਕ ਗੱਲ ਰਹਿ ਗਈ ਜੀ ਕੁਛ, ਹੁਣ ਇਹਦੇ ਕੀ ਜਰਸੀ ਦਾ ਟੀਕੇ ਲਵਾਇਆ ਵਗਾ?
ਹਾਂ, ਜਰਸੀ ਦੇ ਜੀ।
ਜਰਸੀ ਦੇ।
ਹਾਂਜੀ ਹਾਂਜੀ ਹਾਂਜੀ, ਸਰਕਾਰੀ ਸਰਕਾਰੀ ਆ, ਕੋਲ ਹੀ ਹੈ ਡੇਅਰੀ ਜੀ ਆਪਣਾ ਅਮ, ਹਸਪਤਾਲ।
ਸਰਕਾਰੀ ਸੀਮਨ ਨਹੀਂ ਵਰਤਦੇ ਆਪਾਂ ਆਪਣੇ ਕੋਲ? ਓਕੇ, ਠੀਕ ਹੈ ਜੀ, ਹਸਪਤਾਲ ਕੋਲ ਹੀ।
ਹਾਂਜੀ।
ਤੇ ਜੇ ਇੱਕ ਬੈਠ ਦੀ ਤੁਹਾਨੂੰ ਇੱਕ ਦਿਖਾਤੀ ਹੈ, ਦਿਨ ਹਜੇ ਪਏ ਹੈਗੇ ਤੇ ਸੱਤ ਤੇ ਸੱਤ ਦਿਨ ਉੱਤੇ ਵੀ ਲੈ ਸਕਦੀ ਆ, ਪੂਰੀ ਸਮੀ ਪੜੀ ਵੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।